ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਅੰਮ੍ਰਿਤ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਫਰਾਂਸ ਦੀ ਸੰਗਤ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਗੁਰੂ ਮਹਾਰਾਜ ਜੀ ਦੀ ਪਵਿੱਤਰ ਅੰਮ੍ਰਿਤ ਬਾਣੀ ਦੇ ਗ੍ਰੰਥ ਸਾਹਿਬ ਫਰੈਂਚ ਭਾਸ਼ਾ ਵਿੱਚ ਛਪਵਾਏ ਗਏ ਹਨ। ਇਹਨਾਂ ਸਰੂਪਾਂ ਨੂੰ ਸੰਤ ਗੁਰਦੀਪ ਗਿਰੀ ਮਹਾਰਾਜ ਜੀ ਵੱਲੋਂ ਸੰਗਤਾਂ ਦੇ ਸਪੁਰਦ ਕੀਤਾ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਘਰ ਅੰਮ੍ਰਿਤ ਬਾਣੀ ਦੀ ਹਜ਼ੂਰੀ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਆ ਕਿ ਸਾਡੇ ਸਤਿਕਾਰਯੋਗ ਗੁਰਦੀਪ ਗਿਰੀ ਜੀ ਮਹਾਰਾਜ ਪਠਾਨਕੋਟ ਵਾਲੇ ਸੰਤ ਮਹਾਂਪੁਰਸ਼ ਇੱਥੇ ਇਹਨਾਂ ਦੇ ਚਰਨ ਪਏ ਨੇ। ਅਸੀਂ ਬਹੁਤ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਨ੍ਹਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਸਾਰੀਆਂ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਅਸੀਂ ਸਾਰੀਆਂ ਹੀ ਸੰਗਤਾਂ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ। ਉਹਦੇ ਨਾਲ ਦੇ ਨਾਲ ਅੱਜ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਆ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ, ਜੋ ਕਿ ਤਕਰੀਬਨ ਬਾਹਰ ਦੀਆਂ ਸਾਰੀਆਂ ਹੀ ਸਵਾ ਭਾਸ਼ਾਵਾਂ ਦੇ ਵਿੱਚ ਹੋ ਚੁੱਕੀ ਸੀ, ਅੱਜ ਬੜੀ ਖੁਸ਼ੀ ਹੋਈ ਆ ਕਿ ਫਰਾਂਸ ਦੀਆਂ ਸੰਗਤਾਂ ਨੇ ਇੱਕ ਉਪਰਾਲਾ ਕਰਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਨੂੰ ਫ੍ਰੈਂਚ ਭਾਸ਼ਾ ਦੇ ਵਿੱਚ ਟ੍ਰਾਂਸਲੇਸ਼ਨ ਕਰਵਾਇਆ। ਬੜੀਆਂ ਭਾਗਾਂ ਵਾਲੀਆਂ ਫਰਾਂਸ ਦੀਆਂ ਸੰਗਤਾਂ ਹਨ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅੱਜ ਸ੍ਰੀ ਸੰਤ ਇੱਕ ਸੌ ਅੱਠ ਸੰਤ ਗੁਰਦੀਪ ਗਿਰੀ ਜੀ ਮਹਾਰਾਜ ਦੇ ਕਾਰ ਕਮਲਾਂ ਦੇ ਨਾਲ ਇਹਨੂੰ ਅਸੀਂ ਅੱਜ ਇੱਥੇ ਗੁਰੂ ਘਰ ਦੇ ਵਿੱਚ ਰਿਲੀਜ਼ ਕਰਨ ਜਾ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਜਿਹੜੇ ਜਿਹੜੇ ਬੱਚੇ ਸਾਡੇ ਜਿਨ੍ਹਾਂ ਨੂੰ ਪੰਜਾਬੀ ਪੜ੍ਹਨ ਦੇ ਵਿੱਚ ਪ੍ਰੋਬਲਮ ਆ ਰਹੀ ਸੀ, ਉਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਫ੍ਰੈਂਚ ਭਾਸ਼ਾ ਦੇ ਵਿੱਚ ਬਾਣੀ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਆ, ਉਹਨੂੰ ਉਹ ਆਪਣੇ ਫ੍ਰੈਂਚ ਭਾਸ਼ਾ ਦੇ ਵਿੱਚ ਸਿੱਖ ਸਕਣਗੇ, ਪੜ੍ਹ ਸਕਣਗੇ। ਤੇ ਇਹ ਉਪਰਾਲਾ ਜਿਹੜਾ ਆ, ਇਹ ਫਰਾਂਸ ਦੇ ਗੁਰੂ ਘਰ ਔਰ ਫਰਾਂਸ ਦੀਆਂ ਸੰਗਤਾਂ ਵੱਲੋਂ ਕੀਤਾ ਗਿਆ। ਅਸੀਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਾਰੀਆਂ ਹੀ ਫੈਮਿਲੀ ਸਾਡੀਆਂ ਇੱਕ ਇੱਕ ਘਰ ਦੇ ਵਿੱਚ ਅਸੀਂ ਗੁਰੂ ਮਹਾਰਾਜ ਦੀ ਅੰਮ੍ਰਿਤ ਬਾਣੀ ਜਿਹੜੀ ਆ ਉਹ ਭੇਜੀ ਜਾਵੇ। ਇਹ ਜਿਹੜਾ ਆ ਇੱਕ ਰਜਿਸਟਰਡ ਕੀਤਾ ਜਾਊਗਾ ਹਰ ਇੱਕ ਘਰ ਦਾ ਨਾਂ, ਇੱਕ ਮੈਂਬਰ ਦਾ ਨਾਂ, ਉਹਨੂੰ ਜ਼ਿੰਮੇਵਾਰੀ ਦੇ ਮੁਤਾਬਕ ਇਹ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦਿੱਤੀ ਜਾਊਗੀ ਔਰ ਇਹ ਫ੍ਰੀ ਸੇਵਾ ਜਿਹੜੀ ਘਰਾਂ ਦੇ ਵਿੱਚ ਪਹੁੰਚਾਈ ਜਾਊਗੀ। ਔਰ ਜੋ ਕੋਈ ਦਾਸ ਇਹ ਬੇਨਤੀ ਕਰਦਾ ਕਿ ਜੋ ਕੋਈ ਗੁਰੂ ਘਰ ਨੂੰ ਕੋਈ ਸੇਵਾ ਦੇਣੀ ਚਾਹੁੰਦਾ ਹੋਵੇ, ਉਹ ਬੜੇ ਉਹ ਦੇ ਸਕਦਾ, ਪਰ ਇਹ ਫ੍ਰੀ ਸੇਵਾ ਆ। ਜੇ ਗੁਰੂ ਘਰ ਦੀ ਕੋਈ ਹੈਲਪ ਹੋ ਸਕਦੀ ਆ, ਕੋਈ ਪਰਿਵਾਰ ਇਹਨੂੰ ਲਿਜਾ ਕੇ ਆਪ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਔਰ ਇਹ ਸੇਵਾ ਜਿਹੜੀ ਆ ਗੁਰੂ ਘਰ ਨੂੰ ਦੇ ਸਕਦਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਾਂਗੇ। ਔਰ ਅਸੀਂ ਧੰਨਵਾਦ ਕਰਦੇ ਹਾਂ ਅੱਜ ਫਿਰ ਇੱਕ ਵਾਰੀ ਫਿਰ ਸੰਤ ਗੁਰਦੀਪ ਗਿਰੀ ਜੀ ਮਹਾਰਾਜ, ਜੋ ਬਰੋਮੀਨੀਲ ਗੁਰੂ ਘਰ ਦੇ ਵਿੱਚ ਪਹੁੰਚੇ ਆ। ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਜੋ ਬੋਲੇ ਸੋ ਨਿਰਭੈ।
ਜਗ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ।
ਧੰਨ ਗੁਰਦੇਵ, ਧੰਨ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।